ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰਿਓ, ਚੰਗੀਆਂ ਜਾਤ ਨਸਲਾਂ, ਚੰਗੇ ਰਿਕਾਰਡ ਵਾਲੀਆਂ ਨੇ, ਨੀਲੀ ਰਾਵੀ ਨੇ ਵੀਰਿਓ, ਟੋਪ ਕਲਾਸ ਝੋਟੀਆਂ ਨੇ। ਆਓ ਵੀਰ ਜੀ, ਇਹਨਾਂ ਬਾਰੇ ਲਈਏ ਵੀਰ ਹੁਣਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰ ਜੀ, ਕੀ ਹਾਲ ਚਾਲ?
ਹਾਂਜੀ ਵਧੀਆ, ਤੁਸੀਂ ਸੁਣਾਓ ਭਾਈ, ਠੀਕ ਠਾਕ ਜੋ?
ਵਧੀਆ ਵੀਰ ਜੀ, ਵਧੀਆ, ਠੀਕ ਠਾਕ ਜੀ। ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਦਿਓ।
ਹਾਂਜੀ, ਹੋਰ? ਨਾਮ ਸੁੱਖ ਹੈ, ਪਿੰਡ ਸ਼ਿਕਾਰ ਮਾਸੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਠੀਕ ਹੈ ਵੀਰ, ਫੋਨ ਨੰਬਰ ਦੱਸ ਦਿਓ ਵੀਰ ਜੀ।
ਹਾਂਜੀ ਹਾਂਜੀ। ਫੋਨ ਨੰਬਰ ਅਠਾਨਵੇਂ ਪੰਜ ਸੌ ਪਚਵੰਜਾ ਜ਼ੀਰੋ ਸਤਾਰਾਂ ਜ਼ੀਰੋ ਛੇ।
ਠੀਕ ਹੈ ਜੀ। ਤਾਂ ਆਪਣੇ ਕੋਲ ਅੱਜ ਫੇਰ ਵੀਰੇ ਵੱਡੀਆਂ ਝੋਟੀਆਂ ਆ ਗਈਆਂ, ਚੰਗੇ ਰਿਕਾਰਡ ਵਾਲੀਆਂ,
ਹਾਂਜੀ ਹਾਂਜੀ, ਅੱਜ ਥੋੜ੍ਹੀਆਂ ਛੋਟੀਆਂ ਵੀ ਹੈਗੀਆਂ, ਥੋੜ੍ਹੀਆਂ ਵੱਡੀਆਂ ਵੀ ਹੈਗੀਆਂ।
ਵੱਡੀਆਂ ਵੀ ਆ ਗਈਆਂ ਹਨਾ ਜੀ।
ਹਾਂ, ਉਧਰ ਪਾਈਆਂ ਨਹੀਂ, ਉਧਰ ਹੋ ਗਈਆਂ ਸੇਲ ਫਿਰ।
ਠੀਕ ਹੈ ਵੀਰੇ, ਤੇ ਰੇਟ ਬਿਲਕੁਲ ਯਾਨੀ ਕਿ ਛੋਟੇ ਭਾਅ ਵੀ ਆ, ਵੱਡੇ ਭਾਅ ਵੀ ਆ ਹਨਾ ਜੀ, ਜਾਇਜ਼ ਰੇਟ ਆ ਉੱਦਾਂ।
ਹਾਂਜੀ ਹਾਂਜੀ। ਸਾਰੇ ਭਾਅ ਹੈਗੇ ਅੱਜ। ਹਾਂਜੀ ਹਾਂਜੀ, ਬਹੁਤ ਚੰਗੀਆਂ ਝੋਟੀਆਂ ਅੱਜ ਵੀ।
ਠੀਕ ਹੈ ਜੀ, ਤੇ ਕਰੀਏ ਸ਼ੁਰੂ ਵੀਰੇ ਇਹਨਾਂ ਤੋਂ।
ਹਾਂਜੀ ਹਾਂਜੀ।
ਠੀਕ ਹੈ ਜੀ, ਇਹਦੇ ਬਾਰੇ ਦੱਸ ਦਿਓ ਵੀਰੇ ਪਹਿਲਾਂ।
ਇਹ ਤੀਜੀ ਸੂਏ ਮੈਂ ਹੀ ਸੁਣੀ ਯਾਰ ਤਾਂ।
ਤੀਜਾ ਸੂਆ,
ਮੈਂ ਵੇਖੋ ਗੱਡੀ ਹੈ।
ਕਿਆ ਬਾਤਾਂ ਜੀ।
ਹਾਂਜੀ।
ਚੈੱਕ ਕਰੋ ਵੀਰੇ, ਲੇਵਾ ਚੈੱਕ ਕਰੋ। ਇਹ ਕਿੰਨਾ ਕੁ ਰਿਕਾਰਡ ਦੱਸ ਦਿਆ ਇਹਦਾ?
ਵਾਹ, ਇਹਦਾ ਪੰਦਰਾਂ ਸੋਲਾਂ ਕਿਲੋ ਵਾਲਾ, ਪੰਦਰਾਂ ਪਲੱਸ ਹੀ ਜਾਏਗੀ ਮੈਂ।
ਪੰਦਰਾਂ ਪਲੱਸ ਜਾਊਗੀ।
ਹਾਂ, ਬਹੁਤ ਚੰਗੀ ਮੈਂ ਵੇਖੋ। ਮੈਂ
ਠੀਕ ਹੈ ਜੀ। ਟਾਈਮ ਕਿੰਨਾ ਲੈ ਜੂ ਵੀਰ ਜੀ?
ਮੈਂ ਤਿਆਰ ਹੀ ਹੈ ਭਾਜੀ, ਇੱਕ ਲੈ ਜੇ, ਦੋ ਲੈ ਜੇ, ਤਿੰਨ ਲੈ ਜੇ।
ਤਿਆਰ ਹੀ ਆ ਹਨਾ ਜੀ, ਇੱਕ ਦੋ ਦਿਨ ਹੀ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਵੇਖੋ ਵੀਰਿਓ, ਵੱਡੇ ਪੱਲੇ 'ਚ ਮੈਂ ਆ ਗਈ ਆ, ਵਜਨ ਫੁੱਲ ਆ ਗਿਆ। ਚੈੱਕ ਕਰੋ ਵੀਰਿਓ, ਲੇਵਾ ਚੈੱਕ ਕਰੋ, ਕੀ ਕਹਿਣੇ ਆ। ਕਿਆ ਬਾਤਾਂ ਜੀ ਵੀਰੇ, ਵਜਨ ਵਜਨ ਫੁੱਲ ਆ ਗਿਆ ਜੋ ਕੋਈ ਵੀਰ ਚੱਲ ਕੇ ਆਊਗਾ ਛੱਡ ਕੇ ਨਹੀਂ ਜਾਂਦਾ। ਵੱਡੇ ਪੱਲੇ 'ਚ ਵੀਰਿਓ ਮੈਂ ਆ ਗਈ ਆ, ਚੰਗੇ ਰਿਕਾਰਡ ਵਾਲੀ ਆ ਗਈ ਆ ਜੀ।
ਥਣ ਦੀ ਕੁਆਲਿਟੀ ਚੈੱਕ ਕਰਾਓ, ਵੇਖੋ ਥਣ ਕਿੱਡਾ।
ਬਿਲਕੁਲ ਬਿਲਕੁਲ ਜੀ,
ਹਾਂਜੀ।
ਕਿਆ ਬਾਤਾਂ ਜੀ। ਚੰਗੀ ਮੈਂ ਆ ਵੀਰਿਓ, ਚੰਗੇ ਰਿਕਾਰਡ ਵਾਲੀ ਆ। ਬਾਕੀ ਵੀਰਿਓ ਥੋੜਾ ਸਿੰਗ ਤੇ ਨਾ ਜਾਇਓ, ਵਜਨ ਤੇ ਮੈਂ ਤੇ ਲੇਵੇ ਤੇ ਗੱਲ ਕਰੋ। ਚੰਗੇ ਰਿਕਾਰਡ ਵਾਲੀ।
ਮਾੜੀ ਚੰਗੀ
ਕਿੰਨਾ ਦੁੱਧ ਚਵਾਇਆ ਦੱਸਣ ਦੇ ਤਾਂ?
ਪੰਦਰਾਂ ਸੋਲਾਂ ਕਿਲੋ ਮਾਨ ਮੈਂ ਦੋ ਦੁੱਧ ਚਵਾ ਜਾਏਗੀ।
ਪੰਦਰਾਂ ਸੋਲਾਂ ਕਿਲੋ ਅਰਮਾਨ ਨਾਲ ਚਵਾਊਗੀ ਹਨਾ ਜੀ।
ਹਾਂਜੀ ਹਾਂਜੀ, ਵੇਖੋ ਮੈਂ ਕੋਈ ਛੋਟੀ ਨਾ ਸਮਝੇ, ਹਾਥੀ ਦਾ ਬੱਚਾ ਹੀ ਹੈ ਮੈਂ ਵੇਖੋ ਮੈਂ।
ਬਿਲਕੁਲ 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 ਜੀ।
ਹਾਂਜੀ ਹਾਂਜੀ।
ਕੋਈ ਵੀਰ ਚੱਲ ਕੇ ਦੂਰੋਂ ਆਊਗਾ, ਮੈਂ ਨਹੀਂ ਛੱਡ ਕੇ ਜਾਂਦਾ ਵੀਰੇ। ਵਜਨ ਫੁੱਲ ਆ ਗਿਆ, ਲੇਵਾ ਕੀ ਕਹਿਣੇ ਆ, ਥਣ ਚੈੱਕ ਕਰੋ। ਕਿਆ ਬਾਤਾਂ ਜੀ। ਗੇਟ ਗੇਟ ਦੇ ਵੀਰੇ ਥਣ ਲੱਗਾ ਜੀ।
ਆ ਕੈਮਰੇ ਤੋਂ ਕਰਨ ਦੀ ਉਹ ਤਾਂ ਮਾਰਦੀ ਮੂਰਦੀ ਨਹੀਂ ਹੈਗੀ ਕੈਮਰੇ।
ਥੋੜਾ ਡਰਦੀ ਆ ਕੈਮਰੇ ਤੋਂ ਹਨਾ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ,
ਵੇਖੋ ਮੈਂ
ਬਿਲਕੁਲ। ਵੇਖੋ ਵੀਰੇ, ਚੰਗੀ ਮੈਂ ਆ ਗਿਆ। ਬਾਕੀ ਰੇਟ ਦੀ ਗੱਲ ਕਰਦੇ ਆ ਵੀਰ ਜੀ, ਕੀ ਮੁੱਲ ਕਰ ਲੈਣਾ ਇਹਦਾ?
ਰੇਟ ਬਾਹਰ ਦੇ ਬਾਜ਼ਾਰ ਨਾਲ ਵੇਖੀ, ਜਿਹੜੇ ਲੋਕਾਂ ਦੀ ਵੀਡੀਓ ਵੇਖੀ ਹੈ, ਫਿਰ ਤੇ ਡੇਢ ਦੋ ਲੱਖ ਹੀ ਹੋਇਆ ਪਿਆ ਹੁਣ।
ਹਾਂਜੀ, ਬਿਲਕੁਲ ਬਿਲਕੁਲ
ਪਰ ਨਹੀਂ, ਇੰਨੇ ਮੰਗਣੀ ਜਾਇਜ਼ ਹੀ ਮੰਗੀ ਹੈ, ਕਿਉਂਕਿ ਹਰ ਕੋਈ ਆਪਣੀ ਲਿਆਉਂਦਾ, ਆਪਣੇ ਹਿਸਾਬ ਨਾਲ ਕੋਈ ਵੇਚਣ ਦਿਆ।
ਬਿਲਕੁਲ ਵੀਰ ਜੀ, ਬਿਲਕੁਲ।
ਹਾਂਜੀ ਹਾਂਜੀ। ਮੁੱਲ ਮੰਗ ਲਈਏ ਸਵਾ ਲੱਖ, ਇੱਕ ਵੀਹ, ਮੈਂ ਹੀ ਦੇ ਦਾਂਗੇ ਜੈਸ ਨੂੰ ਇੱਕ ਲੱਖ ਉੱਨੀ ਹਜ਼ਾਰ ਰੁਪਏ ਦੀ।
ਹਾਂਜੀ, ਇੱਕ ਉੱਨੀ ਦੀ।
ਹਾਂਜੀ।
ਬਾਕੀ ਵੀਰੇ ਮਾਨ ਤਾਨ ਕਰ ਦਿਓ, ਕੋਈ ਵੀਰ ਦੂਰੋਂ ਚੱਲ ਕੇ ਆਊਗਾ ਤੇ।
ਦੋ ਹਜ਼ਾਰ ਰੁਪਇਆ ਛੋੜ ਕਰਾਂਗੇ, ਇੱਕ ਸਤਾਰਾਂ ਦੀ ਜੈਸ ਨੂੰ ਮਹੀਂ ਹੋਣੀ ਹੈ ਮੇਰਾ ਭਰਾ।
ਇੱਕ ਸਤਾਰਾਂ ਦੀ।
ਹਾਂਜੀ, ਬਾਕੀ ਮੈਂ ਦਾ ਕੋਈ ਮੁੱਲ ਨਹੀਂ ਹੈਗਾ, ਜਿੱਡੀ ਮੈਂ ਦਾ ਕੱਦ ਦੇ ਵਜਨ, ਬਿਲਕੁਲ ਜਾਇਜ਼ ਰੇਟ ਤੇ ਪਾਈ ਹੈ।
ਬਿਲਕੁਲ ਵੀਰ ਜੀ, ਬਿਲਕੁਲ ਜੀ। ਵਜਨ ਫੁੱਲ ਆ ਗਿਆ ਵੀਰਿਓ, ਤੇ ਚੰਗੇ ਰਿਕਾਰਡ ਵਾਲੀ ਆ, ਪਤਲਾ ਚੰਮ ਆ ਗਿਆ ਵੀਰੇ।
ਗਰੰਟੀ ਨਾਲ ਤੀਜਾ ਸੂਆ ਮੈਂ ਹੋਵੇਗੀ।
ਇਹ ਤੀਜਾ ਸੂਆ ਆ ਜੀ।
ਹਾਂਜੀ
ਠੀਕ ਹੈ ਵੀਰ ਜੀ। ਬਾਕੀ ਵੀਰੇ ਥਣ ਥੁਣ ਚੈੱਕ ਕਰੋ, ਨਾੜਾ ਨੂੜਾ ਚੈੱਕ ਕਰ ਲਓ, ਦੁੱਧ ਵਾਲੀਆਂ ਨਿਸ਼ਾਨੀਆਂ ਪੂਰੀਆਂ ਨੇ, ਚੰਗੇ ਰਿਕਾਰਡ ਵਾਲੀ ਆ ਜੀ। ਇੱਕ ਇੱਕ ਸਤਾਰਾਂ ਦੀ ਹੋ ਜੂ ਹਨਾ ਜੀ।
ਮਈਆਂ ਦੋ ਹੀ ਮਈਆਂ, ਇੱਕ ਉਹ ਤੁਹਾਨੂੰ ਵੀ ਐਂਡ ਤੇ ਉਹਨੇ ਵੇਖੋ, ਉਹ ਵੀ ਮਹੀਂ ਸੇਲ ਹੋ ਗਈ ਆ।
ਬਿਲਕੁਲ ਚੰਗੇ ਰਿਕਾਰਡ ਵਾਲੀਆਂ ਹਨਾ ਜੀ।
ਇੱਕੋ ਹੀ ਚੀਜ਼ਾਂ ਮਈਆਂ। ਹਾਂਜੀ ਹਾਂਜੀ ਹਾਂਜੀ
ਚਲੋ ਬਾਕੀ ਵੀਰੇ ਤੁਸੀਂ ਫੋਨ ਲਾ ਲਿਓ, ਮਾਂ ਤਾਂ ਤੁਹਾਡੇ ਹੋ ਜਾਣਗੇ ਹਨਾ ਜੀ।
ਹਾਂਜੀ। ਬਾਕੀ ਆ ਦੂਜਾ ਸੂਆ ਝੋਟੀ ਹੈ, ਅੱਜ ਸੂਈ ਹੈ ਕੋਈ ਅੱਠਾਂ ਦਸਾਂ ਦਿਨਾਂ ਦੀ। ਇਸ ਟਾਈਮ ਗਿਆਰਾਂ ਕਿਲੋ ਦੁੱਧ ਹੋਏਗਾ।
ਗਿਆਰਾਂ ਕਿਲੋ ਦੁੱਧ ਆ ਜੀ।
ਬਿਲਕੁਲ ਜੈਡ ਬਲੈਕ ਝੋਟੀ ਹੈ।
ਠੀਕ ਹੈ ਜੀ। ਬੱਚਾ ਕੀ ਆ ਗਿਆ ਵੀਰੇ?
ਹਾਂਜੀ ਹਾਂਜੀ। ਬੱਚਾ ਮਗਰ ਕੱਟਾ ਗਿਆ।
ਕੱਟਾ ਆ ਗਿਆ ਹਨਾ ਜੀ।
ਹਾਂਜੀ ਹਾਂਜੀ।
ਠੀਕ ਹੈ,
ਵੇਖੋ ਝੋਟੀ ਦੇ ਦਰਸ਼ਨ ਕਰਾਓ, ਝੋਟੀ ਕਿਸੇ ਸਾਂਭੀ ਨਹੀਂ ਹੈ।
ਬਿਲਕੁਲ। ਵੇਖੋ ਵੀਰੇ ਚੰਗੀ ਝੋਟੀ ਆ, ਕੱਦ ਕਾਠ ਵਾਲੀ ਆ, ਸਿੰਗਲ ਹੱਡੀ ਆ ਗਈ ਆ ਵੀਰੇ, ਦੁੱਧ ਦੀਆਂ ਨਿਸ਼ਾਨੀਆਂ ਪੂਰੀਆਂ ਨੇ ਝੋਟੀ ਦੀਆਂ, ਚੰਗੀ ਝੋਟੀ ਆ, ਕੱਦ ਕਾਠ ਵਾਲੀ ਆ, ਸਿੰਗ ਸੁੰਗ ਦੀ ਕੁਆਲਿਟੀ ਵੀ ਸ਼ਾਨਦਾਰ ਆ ਵੀਰਿਓ।
ਉਦਾਂ ਝੋਟੀ
ਠੀਕ ਹੈ ਜੀ।
ਜਿਹੜਾ ਦੁੱਧ ਇਸ ਟਾਈਮ ਗਿਆਰਾਂ ਦਸ ਕਿਲੋ ਦੀ ਆ, ਧਾਰ ਬਣਾ ਮਾਰ ਕੇ ਖੜੇ ਆ, ਕੰਡੇ ਵਿਚਾਲ ਕੇ ਦੇ ਦਾਂਗੇ, ਪਾਈਆ ਬਣਾ ਘਟੇਗਾ।
ਹਾਂਜੀ, ਦਸ ਕਿਲੋ ਗਰੰਟੀ ਵਾਲਾ। ਬਿਲਕੁਲ ਬਿਲਕੁਲ। ਵੇਖ ਲਓ ਵੀਰੇ ਚੰਗੀ ਝੋਟੀ ਆ, ਕੱਦ ਕਾਠ ਵਾਲੀ ਆ। ਬਾਕੀ ਵੀਰ ਜੀ ਹੁਣਾਂ ਦਾ ਕਾਫੀ ਟਾਈਮ ਪੁਰਾਣੇ ਤੋਂ ਸਮੇਂ ਤੋਂ ਵਪਾਰ ਚੱਲਦਾ ਵਾ, ਸੱਚਾਈ ਦਾ ਵਾ। ਕੋਈ ਵੀਰ ਬੇਸ਼ੱਕ ਗਰੰਟੀ ਤੇ ਲੱਦ ਕੇ ਲੈ ਜਾਏ ਪਸ਼ੂ, ਆ ਇੱਥੇ ਆ ਕੇ ਚਵਾਵੇ, ਜੋ ਦੱਸਣਗੇ ਉਹ ਨਿਕਲੂਗਾ ਜੀ।
ਉਦੋਂ ਵੀ ਤੁਸੀਂ ਵੀਡੀਓ ਪਾਈ ਨਾ, ਆਨਲਾਈਨ ਹੀ ਦਿੱਤੇ ਪੈਸੇ, ਉੱਥੇ ਜਾ ਕੇ ਲਏ, ਚਵਾ ਕੇ ਲਏ ਅਗਲਿਆਂ ਕੋਲ ਉੱਥੇ ਜਾ ਕੇ ਪੈਸੇ।
ਹਾਂਜੀ ਠੀਕ ਹੈ ਵੀਰ ਜੀ।
ਜੇ ਡੰਗਰ ਚੰਗਾ ਨਾ ਜਿੱਥੇ ਮਰਜ਼ੀ ਲੈ ਜਾਈਏ, ਜੇ ਡੰਗਰ ਮਾੜਾ ਤਾਂ ਕਿਤੇ ਵੀ ਨਹੀਂ ਖੜ ਸਕਦੇ।
ਬਿਲਕੁਲ ਬਿਲਕੁਲ
ਉੱਥੇ ਜਾ ਕੇ ਚਵਾ ਕੇ ਪੈਸੇ ਲਏ।
ਬਿਲਕੁਲ ਵੀਰ ਜੀ, ਬਿਲਕੁਲ।
ਵੇਖੋ ਝੋਟੀ ਤੇ ਆਹ ਬਾਕੀ ਬੱਚਾ ਲਾ ਦੇਣੇ, ਧਾਰਾਂ ਮਾਰ ਕੇ ਵਿਖਾਉਂਦੇ ਆ।
ਠੀਕ ਹੈ ਵੀਰੇ, ਚੰਗੀ ਝੋਟੀ ਆ ਗਈ ਹੈ ਹਨਾ ਜੀ।
ਮਹੀਂ ਵੀ ਪਿਓਰ ਜੈਡ ਬਲੈਕ, ਮਗਰ ਕੱਟਾ ਵੀ ਵੇਖੋ ਜੈਡ ਬਲੈਕ ਨੂੰ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਦੁੱਧ ਵੀ ਇਹਦੀ ਚੰਗਾ ਚਵਾ ਜੂਗੀ, ਕੱਦ ਕਾਠ ਵਾਲੀ ਆ ਝੋਟੀ।
ਦੁੱਧ ਝੋਟੀ ਤੇਰਾਂ ਚੌਦਾਂ ਕਿਲੋ ਦੀ ਮਰਦੀ, ਜਿੱਦਾਂ ਦੀ ਝੋਟੀ ਚਵਾਈ ਚੋਈ।
ਠੀਕ ਹੈ ਜੀ।
ਇੱਕ ਮਿੰਟ ਤੋਂ ਟਾਈਮ ਕੋ ਨੋਟ ਕਰ ਲਿਆ, ਇੱਕ ਮਿੰਟ ਤੋਂ ਪਹਿਲਾਂ ਪਸਮੇ ਦੀ ਝੋਟੀ, ਇੱਕ ਮਿੰਟ ਨਹੀਂ ਹੋਣੀ।
ਠੀਕ
ਬਾਕੀ ਕੋਈ ਟਾਈਮ ਨਹੀਂ ਇਹਨੂੰ ਵੀ ਬੜਾ। ਇਹ ਸਾਢੇ ਛੇ ਵਜੇ ਦੀ ਚਵਾਈ ਹੈ ਸਵੇਰ ਦੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਚੈੱਕ ਕਰ ਲਓ ਵੀਰੇ, ਠੰਡੀ ਸੀਲ ਝੋਟੀ ਆ।
ਉਹ ਨਿਆਣਾ ਚੋਏ, ਸਿਆਣਾ ਚੋਏ, ਜਿਹਨੇ ਨਹੀਂ ਵੀ ਜਾ ਸਿੱਖੀ ਉਹ ਵੀ ਸਿੱਖ ਲੈਣੀ।
ਬਿਲਕੁਲ ਜੀ। ਠੀਕ ਹੈ।
ਹੂੰ
ਆ ਗਈ ਵੀਰੇ।
ਵੇਖਿਓ
ਵੇਖੋ ਵੀਰ ਜੀ, ਚੈੱਕ ਕਰੋ ਥਣ ਦੀ ਕੁਆਲਿਟੀ, ਨੌਕ ਵਾਲਾ ਥਣ ਕੱਢਿਆ ਝੋਟੀ ਨੇ।
ਇੱਧਰੋਂ ਇੱਧਰੋਂ ਲਿਆ ਕੇ ਵਿਖਾ ਦੇਣਾ।
ਬਿਲਕੁਲ। ਮਾਰੋ ਧਾਰਾਂ ਵੀਰ, ਮਾਰੋ। ਕਿਆ ਬਾਤਾਂ ਜੀ ਵੀਰੇ, ਚੈੱਕ ਕਰ ਲਓ, ਪਰਨਾਲਾ ਹੀ ਆ, ਰੂਮ ਵਰਗੀ ਚਵਾਈ ਲੱਗੀ ਆ।
ਚਵਾਈ ਬੜੀ ਚੰਗੀ ਝੋਟੀ।
ਠੀਕ ਹੈ ਵੀਰ ਜੀ, ਤੋਰਾ ਵਿਖਾ ਦੇ ਇੱਕ ਵਾਰੀ ਖੋਲ ਦੇ।
ਹੂੰ।
ਵੇਖੋ ਵੀਰਿਓ, ਚੰਗੀ ਝੋਟੀ ਆ ਗਈ ਆ, ਚਵਾ ਇੱਕ ਨੰਬਰ ਲੱਗਿਆ, ਨੌ ਕਾਲਾ ਥਣ ਲੱਗਿਆ ਝੋਟੀ ਨੂੰ, ਸਿੰਗ ਸੁੰਗ ਦੀ ਕੁਆਲਿਟੀ ਵੀ ਸ਼ਾਨਦਾਰ ਆ। ਕੋਈ ਵੀਰ ਦੂਰੋਂ ਚੱਲ ਕੇ ਆਊਗਾ, ਛੱਡ ਕੇ ਨਹੀਂ ਜਾਂਦਾ ਝੋਟੀ, ਚੰਗੀ ਝੋਟੀ ਆ ਜੀ। ਬਾਕੀ ਰੇਟ ਵੀ ਵੀਰ ਜਾਇਜ਼ ਹੀ ਕਰੂਗਾ, ਵੱਡੀ ਝੋਟੀ ਆ ਵੀਰਿਓ। ਇਹ ਦੁੱਧ ਵੀ ਚੰਗਾ ਚਵਾਜੂ ਝੋਟੀ।
ਝੋਟੀ ਨਾ ਬਾਕੀ ਦੁੱਧ ਝੋਟੀ ਬਾਰਾਂ ਤੇਰਾਂ ਕਿਲੋ ਦੀ ਮਰਦੀ। ਬਾਕੀ ਇੱਕ ਗੱਲ ਹੈਗੀ, ਝੋਟੀ ਨਾ ਕੋਈ ਦਸ ਤੋਂ ਪੰਦਰਾਂ ਦਿਨ ਗਰੰਟੀਆਂ ਸਾਂਭ ਝੋਟੀ, ਦਸਾਂ ਦਿਨਾਂ ਪਿੰਡੇ ਦੇ ਆਏ ਝੋਟੀ, ਉਹ ਦੂਣੀ ਤੀਣੀ ਹੋ ਜਾਣੀ ਝੋਟੀ।
ਹਾਂਜੀ ਬਿਲਕੁਲ ਵੀਰੇ, ਬਿਲਕੁਲ।
ਉਹ ਆ ਚੌਂਕੜੇ ਜਿੰਨੇ ਝੋਟੀ ਦੇਣੀ ਨਾ, ਦਸ ਹਜ਼ਾਰ ਰੁਪਏ ਨਫਾ ਦੇ ਕੇ ਝੋਟੀ ਲੈ ਦਾਂਗੇ।
ਹਾਂਜੀ ਠੀਕ ਹੈ ਵੀਰੇ। ਵੇਖ ਲਓ ਵੀਰੇ, ਰੇਟ ਵੀ ਵੀਰ ਦਾ ਹੁਣ ਜਾਇਜ਼ ਹੀ ਹੋਣਾ ਵਾ, ਝੋਟੀ ਵੀ ਚੰਗੀ ਆ, ਦੁੱਧ ਵੀ ਚੰਗਾ ਭਰੂਗੀ ਵੀਰੇ।
ਦੁੱਧ ਹੁਣ ਵੀ ਚੰਗਾ ਵਾ, ਜਿਹਨੂੰ ਕਹਿੰਦੇ ਹੁਣ ਵੀ ਦਸ ਤੋਂ ਗਿਆਰਾਂ ਕਿਲੋ ਦੁੱਧ ਐਨ ਠੰਡਾ ਕਰਕੇ ਹੋਏਗਾ।
ਠੀਕ ਹੈ,
ਵੇਖੋ ਵੇਖੋ ਇੱਧਰ
ਬਿਲਕੁਲ ਬਿਲਕੁਲ। ਬਾਕੀ ਵੀਰੇ ਨਾੜਾ ਨੂੜਾ ਚੈੱਕ ਕਰ ਲਓ ਲੇਵੇ ਤੇ।
ਥਾਣੇ ਝੋਟੀ ਦਾ।
ਬਿਲਕੁਲ, ਕਿਆ ਬਾਤਾਂ ਜੀ, ਚੰਗੀ ਝੋਟੀ ਆ।
ਹਾਂਜੀ, ਮੁੱਲ ਕਰਨ ਨੂੰ ਭਾਵੇਂ ਸਾਡੀ ਝੋਟੀ ਵੀਹ ਦੀ ਵਿਕਣ ਦੀ ਹੈ ਬਾਜ਼ਾਰ 'ਚ, ਪੰਦਰਾਂ ਦੀ, ਦਸ ਦੀ।
ਹਾਂਜੀ ਵੀਰ ਜੀ, ਕੀ ਮੁੱਲ ਕਰ ਲੈਣਾ ਇਹਦਾ? ਹਾਂਜੀ ਹਾਂਜੀ,
ਝੋਟੀ ਦੇਣੀ ਹੈ ਜੈਸ ਨੂੰ ਦੋ ਘੱਟ ਲੱਖ।
ਦੋ ਘੱਟ ਲੱਖ ਦੀ, ਅਠਾਨਵੇਂ ਦੀ ਹਨਾ ਜੀ?
ਹਾਂ, ਸਾਰਾ ਦਿਨ ਕੋਈ ਵੀਡੀਓ ਵੇਂਦਾ ਰਹੇ, ਸ਼ਾਮਾਂ ਨੂੰ ਆਣ ਕੇ ਝੋਟੀ ਇੱਥੇ ਕਰ ਦੇਣੀ ਆਣ ਕੇ ਵੇਖ ਵੀ ਦੋ ਘੱਟ ਲੱਖ ਦੀ ਕਿਤੇ ਝੋਟੀ ਮਿਲਣੀ ਨਹੀਂ।
ਨਹੀਂ ਜਾਇਜ਼ ਰੇਟ ਆ ਵੀਰੇ ਤੁਹਾਡਾ, ਜਾਇਜ਼ ਰੇਟ ਆ।
ਬਾਕੀ ਕੋਈ ਵੀਰ ਭਰਾ ਫੋਨ ਲਾਏਗਾ, ਮਾਨ ਤਾਨ ਖੁੱਲਾ ਕਰਾਂਗੇ, ਇਹ ਨਹੀਂ ਵੀ ਨਾ ਹੋਏਗਾ, ਮਾਨ ਤਾਨ ਖੁੱਲਾ ਕਰਾਂਗੇ। ਬਾਕੀ ਝੋਟੀ ਬਾੜੀ ਚੰਗੀ ਜਿਹਨੂੰ ਕਹਿੰਦੇ, ਦੁੱਧ ਝੋਟੀ ਬਾਰਾਂ ਤੇਰਾਂ ਕਿਲੋ ਨਹੀਂ ਮਰਨੀ, ਹੁਣ ਵੀ ਦਸ ਤੋਂ ਪਲੱਸ ਦੁੱਧ ਤਾਂ ਹੋਏਗਾ ਮੌਕੇ।
ਬਿਲਕੁਲ ਬਿਲਕੁਲ। ਵੇਖ ਲਓ ਵੀਰਿਓ ਵੀਰ, ਠੀਕ ਹੈ, ਇਸ ਅਠਾਨਵੇਂ ਦੀ ਸਤਾਨਵੇਂ ਦੀ ਹੋ ਜੂ ਹਨਾ ਜੀ?
ਕਾਲੀ ਸ਼ਾਹ ਝੋਟੀ ਵੇਖੋ। ਹਾਂਜੀ ਹਾਂਜੀ ਹਾਂਜੀ
ਸਤਾਨਵੇਂ ਦੀ। ਬਾਕੀ ਕੋਈ ਵੀਰ ਫੋਨ ਲਾਵੇ ਹਨਾ ਜੀ।
ਹਾਂਜੀ ਹਾਂਜੀ ਬਾਕੀ ਕੋਈ ਨਹੀਂ ਕਰਦਾ।
ਬਿਲਕੁਲ। ਵੇਖੋ ਵੀਰੋ, ਰੇਟ ਜਾਇਜ਼ ਆ ਵੀਰ ਦਾ, ਲੱਖ ਤੋਂ ਅੰਦਰ ਹੀ ਆ, ਚੰਗੀ ਝੋਟੀ ਜੋ ਕੱਦ ਕਾਠ ਵਾਲੀ ਆ। ਬਾਕੀ ਕੋਈ ਸਿਰ ਤੇ ਆ ਕੇ ਖਲੋ ਕੇ ਵੇਖੇ, ਝੋਟੀ ਛੱਡ ਕੇ ਨਹੀਂ ਜਾਂਦਾ ਵੀਰੋ, ਰੇਟ ਜਾਇਜ਼ ਆ।
ਹਾਂ ਹਾਂ,
ਜੈਸ ਨੂੰ ਪਚਾਨਵੇਂ ਹਜ਼ਾਰ ਦੀ ਝੋਟੀ ਦੇ ਦਾਂਗੇ।
ਪਚਾਨਵੇਂ ਹਜ਼ਾਰ ਦੀ?
ਜੈਸ ਨੋ, ਐਵੇਂ ਨਾ ਕੋਈ ਫੋਨ ਲਾ ਕੇ ਕਹੇ ਬਾਹਰ ਬਾਨਵੇਂ ਤਰਾਨਵੇਂ, ਉਹ ਵਾਲਾ ਨਾ ਹੀ ਭਾਵੇਂ ਕਰੇ।
ਨਹੀਂ ਠੀਕ ਹੈ ਵੀਰੇ, ਜਾਇਜ਼ ਰੇਟ ਆ, ਜਾਇਜ਼ ਰੇਟ ਆ।
ਬਾਕੀ ਝੋਟੀ ਬਾੜੀ ਚੰਗੀ, ਹੁਣ ਵੀ ਮੁੱਲ ਲੱਗਦਾ ਸੀ ਅੱਗੇ, ਉਹ ਵੱਡੀ ਮਹੀਂ ਲਈ ਉਹ ਵੀ ਮੁੱਲ ਲੰਦੇ ਗਏ ਅੱਗੇ।
ਇਹ ਠੀਕ ਹੈ ਜੀ, ਠੀਕ ਹੈ ਵੀਰ ਜੀ।
ਬਾਕੀ ਝੋਟੀ ਬਹੁਤੀ ਚੰਗੀ ਜਿਹਨੂੰ ਕਹਿੰਦੇ ਆ।
ਬਿਲਕੁਲ ਬਿਲਕੁਲ। ਵੇਖੋ ਵੀਰੋ, ਪਚਾਨਵੇਂ ਹਜ਼ਾਰ ਦੀ ਵੀਰ ਕਹਿੰਦਾ ਝੋਟੀ ਦੇ ਦਾਂਗੇ, ਜਾਇਜ਼ ਰੇਟ ਆ ਵੀਰਿਓ। ਬਾਕੀ ਵੀਰੋ ਨਹੀਂ ਪਸ਼ੂ ਵੀ ਜਾਇਜ਼ ਹੀ ਲੈ ਕੇ ਆਉਂਦੇ ਆ, ਲੰਮੇ ਸਮੇਂ ਤੋਂ ਵੀਰ ਉਹਨਾਂ ਦਾ ਕੰਮ ਆ।
ਆ ਦੂਜੇ ਸੂਏ ਝੋਟੀ ਤਿਆਰ ਆ ਬਿਲਕੁਲ।
ਤਿਆਰ।
ਹਾਂਜੀ, ਹੁਣ ਇਹਦਾ ਵੀ ਮੁੱਲ ਬਿਲਕੁਲ ਨਿੱਕਾ ਜਿਹਾ ਪਾਉਣਾ ਤੇ ਉੱਠਦੀ ਜਾਏ।
ਠੀਕ ਹੈ ਵੀਰ ਜੀ, ਤੋਰ ਦਿਓ ਜੀ। ਵੇਖੋ ਵੀਰੇ ਜੀ, ਸਿੰਗ ਸੁੰਗ ਦੀ ਕੁਆਲਿਟੀ ਸ਼ਾਨਦਾਰ ਆ ਝੋਟੀ ਦੀ, ਵਜਨ ਵਜਨ ਫੁੱਲ ਆ। ਬਾਕੀ ਵੀਰੇ ਥਣ ਦੀ ਕੁਆਲਿਟੀ ਚੈੱਕ ਕਰੋ, ਚੰਗਾ ਥਣ ਲੱਗਿਆ ਝੋਟੀ ਨੂੰ। ਲੋਹੀ ਚ ਆ ਗਈ ਹੈ ਨਾ ਵੀਰ ਜੀ?
ਝੋਟੀ ਹੁਣ ਤੇ ਬਹਿ ਰਹੇ ਪਹਿਲਾਂ ਪਹਿਲਾਂ ਬਹਿ ਰਹੇ, ਹੁਣ ਮੈਂ ਹੀ ਖਿਲਾਰ ਕੇ ਦੋ ਮਿੰਟ ਇੱਕੋ ਵੱਢਣਾ।
ਆਵਾਜ਼ ਆਉਣੀ ਇਹਨਾਂ ਵਿੱਚ ਮਗਰ ਆਵਾਜ਼ ਆ ਜੋ।
ਚੰਗੀ ਝੋਟੀ ਵੀਰੇ ਆ ਗਈ ਆ, ਲੋਹੀ ਚ ਆ ਗਈ ਹਨਾ ਜੀ।
ਹਾਂਜੀ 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 ਹਾਂਜੀ।
ਲੇਵਾ ਲੂਵਾ ਵੀਰੇ ਸ਼ਾਨਦਾਰ ਲੱਗਿਆ। ਬਾਕੀ ਥਣ ਦੀ ਕੁਆਲਿਟੀ ਚੈੱਕ ਕਰ ਲਓ, ਚੰਗਾ ਥਣ ਲੱਗਿਆ ਝੋਟੀ ਨੂੰ।
ਮੱਥਾ ਬੱਲਾ, ਪੈਰ ਬੱਲੇ, ਪੂਛ ਬੱਲੀ।
ਬਿਲਕੁਲ ਜੀ।
ਹਾਂਜੀ ਹਾਂਜੀ।
ਵੇਖੋ ਵੀਰੇ, ਲੋਲੀ ਬੋਲੀ ਆ, ਥੱਲਿਓਂ ਬਣੂ ਬਹੁਤ ਹਨਾ ਵੀਰੇ ਝੋਟੀ।
ਬਿਲਕੁਲ। ਝੋਟੀ ਕੀਮਤ ਕਰੀਏ ਨਿੱਕੀ ਜੀ, ਉੜਦੀ ਜਾਏ।
ਜੈ ਜੀ। ਹਾਂਜੀ
ਮੁੱਲ ਕਰ ਲਈਏ ਲੱਖ ਪਚਾਨਵੇਂ, ਨੱਬੇ ਦੀ ਨਹੀਂ ਦੇਣੀ, ਅਠਾਸੀ ਦੀ ਦੇ ਦਈਏ।
ਹਾਂਜੀ। ਅਠਾਸੀ ਹਜ਼ਾਰ ਦੀ?
ਹਾਂਜੀ, ਇੱਕ ਹਜ਼ਾਰ ਰੁਪਈਆ ਛੋੜ, ਸਤਾਸੀ ਹਜ਼ਾਰ ਦੀ ਝੋਟੀ ਦੇਣੀ ਹੈ।
ਨਹੀਂ, ਜਾਇਜ਼ ਆ ਵੀਰੇ, ਜਾਇਜ਼ ਆ। ਸਤਾਸੀ ਹਜ਼ਾਰ ਦੀ।
ਬਾਕੀ ਕੋਈ ਵੀਰ ਭਰਾ ਫੋਨ ਲਾਏ, ਉਹਨੂੰ ਕਰ ਦਾਂਗੇ ਥੋੜਾ ਬਹੁਤਾ ਮਾਨਤਾ।
ਠੀਕ ਹੈ। ਵੇਖੋ ਵੀਰੇ, ਸਤਾਸੀ ਹਜ਼ਾਰ ਦੀ ਵੀਰ ਕਹਿੰਦਾ, ਬਾਕੀ ਫੋਨ ਲਾ ਲਓ, ਰੇਟ ਹੋਰ ਵੀਰ ਜਾਇਜ਼ ਕਰ ਦੂਗਾ, ਮਾਂ ਤਨ ਕਰ ਦੂ। ਇਹਦੇ ਵੀਰੇ ਵੇਚਣ ਵਾਲਾ ਵੀ ਖੜ ਸਕਦਾ ਹਨਾ ਜੀ।
ਬਾਕੀ ਇਹ ਰੇਟ ਨਹੀਂ ਕਿਤੇ ਲੱਭਣੇ। ਹਾਂਜੀ ਹਾਂਜੀ। ਇੱਕ ਮਿੰਟ ਬੰਦ ਕਰ ਦੇ ਮਾੜਾ ਜਿਹਾ, ਕੱਟ ਉਹ ਕੱਟ।
ਰੇਟ ਜਾਇਜ਼ ਆ। ਠੀਕ ਹੈ ਜੀ, ਠੀਕ ਹੈ ਜੀ। ਇਹਦਾ ਸਤਾਸੀ ਜੋ ਮਾਨਤਨ ਹੋ ਜੂ।
ਬਿਲਕੁਲ ਜਾਇਜ਼ ਰੇਟ ਕੀਤਾ ਵੀਰ, ਤੋਂ ਵੀ ਸਿਆਣਾ ਬਾਹਰ ਸਾਰਾ ਦਿਨ ਵੀਡੀਓ ਕੋਈ ਵੀ ਚਲਾਉਣ ਦਾ ਵੇਖ ਲੈ, ਇੰਨਾ ਰੇਟ ਨਹੀਂ ਕਿਤੇ ਪਾਉਣਾ।
ਬਿਲਕੁਲ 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 ਜਾਇਜ਼ ਰੇਟ ਆ ਵੀਰੇ।
ਹਾਂ, ਲੋਕੀ ਮੁੱਲ ਮੰਗੀ ਜਾਂਦੇ ਬਾਹਰ ਜ਼ਰੂਰ ਡੰਗਰਾਂ ਦਾ, ਪਰ ਆਪਾਂ ਨਹੀਂ ਮੰਗਣਾ।
ਚਲੋ ਕੋਈ ਵੀਰ। ਹਾਂਜੀ, ਠੀਕ ਹੈ ਜੀ,
ਝੋਟੀ ਦੁੱਧ ਇਹ ਵੀ ਗਿਆਰਾਂ ਬਾਰਾਂ ਕਿਲੋ ਖੁੱਲਾ ਡੁੱਲਾ ਭਰ ਜੇਗੀ। ਹਾਂਜੀ ਹਾਂਜੀ।
ਠੀਕ ਹੈ ਵੀਰ ਜੀ।
ਬਾਕੀ ਪਲੀ ਜਿਹੜੀ ਸੋਹਣੀ ਲੱਗੇਗੀ ਘਰ ਬੱਝੀ।
ਬਿਲਕੁਲ। ਵੇਖੋ ਵੀਰੇ, ਲੋਹੀ ਚ ਆ ਗਈ ਆ, ਰੇਟ ਵੀਰ ਦਾ ਜਾਇਜ਼ ਆ। ਥਣ ਥੂਨ ਦੀ ਕੁਆਲਿਟੀ ਚੈੱਕ ਕਰ ਲਓ, ਚੰਗੀ ਝੋਟੀ ਆ ਵੀਰੇ, ਵਜਨ ਫੁੱਲ ਆ। ਕੋਈ ਵੀਰ ਦੂਰੋਂ ਵੀ ਚੱਲ ਕੇ ਆਊਗਾ, ਛੱਡ ਕੇ ਨਹੀਂ ਜਾਂਦਾ ਜੀ, ਚੰਗੀ ਝੋਟੀ ਆ। ਹਾਂਜੀ ਵੀਰੇ, ਅੱਗੇ ਆ ਗਈ ਇਹ ਨੀਲੀ ਰਾਵੀ ਆ ਗਈ ਹਨਾ ਜੀ, ਤੋਹਫਾ ਹੀ ਆ ਜੀ।
ਬਾਕੀ ਆ ਗਈ ਦੂਜਾ ਸੂਆ, ਪਿਓਰ ਲੀਲੀ ਰਾਵੀ ਕੱਚੀ ਝੋਟੀ। ਹਾਂਜੀ ਹਾਂਜੀ।
ਵੇਖੋ ਵੀਰੋ, ਇਹ ਵੀ ਚੰਗਾ ਨਾਗ ਆ, ਨੀਲੀ ਰਾਵੀ ਚ ਆ ਗਈ ਆ ਵੀਰੋ। ਇਹ ਕਿੰਨੇ ਦਿਨ ਖੜਦੀ ਵੀਰ?
ਮੈਂ ਮੇਰੇ ਵੀਰ ਕੋਈ ਪੰਜ ਲੈ ਜੇ, ਸੱਤ ਲੈ ਜੇ, ਨਹੀਂ ਨਹੀਂ।
ਇਹ ਇੱਕ ਹਫ਼ਤਾ ਲੈ ਜੂਗਾ ਜੀ ਹਨਾ ਜੀ।
ਹਾਂਜੀ ਹਾਂਜੀ।
ਠੀਕ ਹੈ। ਬਾਕੀ ਵੀਰੋ ਚੈੱਕ ਕਰ ਲਓ, ਝੋਟੀ ਇਹ ਵੀ ਰਾਜੀ ਆ, ਵਜਨ ਵਾਲੀ ਝੋਟੀ ਆ, ਪਤਲੇ ਚੰਮ ਚ ਆ ਵੀਰੇ, ਚੰਮ ਚੁੰਮ ਪਤਲਾ ਲੱਗਿਆ ਝੋਟੀ ਨੂੰ। ਬਾਕੀ ਵੀਰੇ ਥਣ ਦੀ ਕੁਆਲਿਟੀ ਚੈੱਕ ਕਰ ਲਓ, ਚੰਗਾ ਚਵਾਈ ਵਾਲਾ ਥਣ ਲੱਗਿਆ। ਚੰਗੀ ਝੋਟੀ ਆ ਗਿਆ ਵੀਰੇ, ਟੇਡਾ ਕੱਟ ਲੈ ਗਈ ਆ, ਚੰਗੀ ਝੋਟੀ ਆ। ਕਿੰਨਾ ਕੁ ਦੁੱਧ ਚਵਾਜੀ ਵੀਰ ਜੀ?
ਦੁੱਧ ਇਹ ਵੀ ਮੇਰਾ ਵੀ ਗਿਆਰਾਂ ਬਾਰਾਂ ਕਿਲੋ ਝੋਟੀ ਖੁੱਲਾ ਡੁੱਲਾ ਚਵਾ ਜਾਏਗੀ। ਮੈਂ ਪੇ ਨਹੀਂ ਗਿਆ ਪੰਦਰਾਂ ਦੇ ਸੋਲਾਂ, ਅੱਗੋਂ ਜਿੱਦਾਂ ਦੀ ਸੇਵਾ ਉਦਾਂ ਦਾ ਵੀ ਕੋਲੇ।
ਬਿਲਕੁਲ ਗਰਮੀ ਆ ਹਨਾ ਜੀ, ਦੁੱਧ ਵੀਰੇ ਸੇਵਾ ਦਾ।
ਹਾਂਜੀ ਹਾਂਜੀ।
ਬਾਕੀ ਝੋਟੀ ਚੰਗੀ ਜੋ ਵੀਰੇ, ਪਤਲੇ ਚੰਮ 'ਚ ਝੋਟੀ ਆ। ਰੇਟ ਇਹਦਾ ਵੀ ਵੀਰ ਜਾਇਜ਼ ਹੀ ਕਰ ਦੂਗਾ ਜੀ। ਹਾਂਜੀ ਵੀਰ ਜੀ, ਇਹਦਾ ਮੁੱਲ ਕੀ ਕਰ ਲੈਣਾ?
ਕਿੰਨਾ ਕਰਦੀ ਕਰਦੀ ਡੇਢ ਲੱਖ?
ਜਾਇਜ਼ ਹੀ ਜਾਣ ਦਿਓ ਇਹ ਵੀ। ਹਾਂਜੀ, ਜਾਇਜ਼ ਹੀ ਜਾਣ ਦਿਓ, ਤੁਹਾਡੇ ਪਸ਼ੂ ਦੇ ਰੇਟ ਦੇ ਹਿਸਾਬ ਨਾਲ ਮੇਰੇ ਖਿਆਲ ਵੇਚਣ ਵਾਲੇ ਵੀਰ ਲੈ ਜਾਣਗੇ।
ਮੈਂ ਕਰਦੀ ਡੇਢ ਲੱਖ। ਕੋਈ ਡੇਢ ਨਹੀਂ, ਕੋਈ ਲੱਖ ਨਹੀਂ, ਕੋਈ ਪਚਾਨਵੇਂ ਨਹੀਂ, ਬਾਨਵੇਂ ਹਜ਼ਾਰ।
ਹਾਂਜੀ, ਬਾਨਵੇਂ ਹਜ਼ਾਰ ਦੀ?
ਹਾਂ ਠੀਕ ਹੈ, ਵੇਖ ਲਓ ਰੇਟ।
ਨਹੀਂ ਠੀਕ ਹੈ ਵੀਰੇ, ਠੀਕ ਹੈ। ਨਹੀਂ ਠੀਕ ਹੈ, ਠੀਕ ਹੈ। ਮੈਂ ਤਾਂ ਕਿਹਾ ਇੱਕ ਪੰਜ ਇੱਕ ਦਸ ਕਹੋਗੇ ਤੁਸੀਂ, ਪਰ ਰੇਟ ਤੁਹਾਡਾ ਜਾਇਜ਼ ਆ।
ਰੇਟ ਕਰ ਦਾਂਗੇ, ਬਾਕੀ ਕਿਸੇ ਵੀਰ ਭਰਾ ਦਾ ਮਾਨਤਾਨ ਹੋਰ ਹੋ ਜਾਊਗਾ।
ਬਾਨਵੇਂ 'ਚ ਹੋ ਜੂ ਮਾਨਤਾਨ ਵੀਰ, ਫੋਨ ਲਾਉਣ।
ਹਾਂ, ਬਸ ਕਰਦੇ ਹੋਏ।
ਠੀਕ ਹੈ ਵੀਰੇ, ਫੋਨ ਲਾ ਲਿਓ। ਝੋਟੀਆਂ ਚੰਗੀਆਂ ਨੇ ਵੀਰੇ, ਸਿੰਘ ਸੁੰਗ ਦੀਆਂ ਕੁਆਲਟੀਆਂ ਸ਼ਾਨਦਾਰ ਨੇ ਝੋਟੀਆਂ ਦੀਆਂ। ਰੇਟ ਵੀਰ ਦੇ ਜਾਇਜ਼ ਆ, ਬਾਕੀ ਤੁਸੀਂ ਫੋਨ ਲਾਓ, ਮਾਨਤਾਨ ਤੁਹਾਡੇ ਹੋਰ ਹੋ ਜਾਣਗੇ ਵੀਰਿਓ।
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਹਾਂਜੀ, ਇਹਦੇ ਬਾਰੇ ਦੱਸੋ ਵੀਰੇ।
ਇਹ ਕੱਲ ਦੀ ਸੂਈ ਜੋ, ਤੇ ਦੁੱਧ ਦਾ ਨਹੀਂ ਘਰ ਤੇ ਮੈਂ ਬੋਲੇ ਤੋਂ ਬਾਲੇ ਬੜੇ ਡੋਕੇ ਛੜੇ ਜੋ ਖਾਲੀ ਕਰ ਹੀ ਛੱਡੀ ਆਪਾਂ।
ਕੱਲ ਸੂਈ ਆ। ਇਹ ਬੋਲੇ ਤੋਂ ਖਾਲੀ ਕਰ ਦਿੱਤੀ।
ਹਾਂਜੀ, ਕੱਲ ਦੀ ਸੂਈ ਜੋ।
ਠੀਕ ਹੈ ਜੀ।
ਹਾਂਜੀ।
ਵੇਖੋ ਵੀਰੇ, ਵੀ ਵੱਡੇ ਪੱਲੇ 'ਚ ਆ, ਲੰਮੀ ਬੇਲ ਆ, ਵਜਨ ਵਜਨ ਚੰਗਾ, ਕੱਲ ਦੀ ਸੂਈ ਆ ਜੀ।
ਹਨਾ
ਬਾਕੀ ਥਾਂ ਤੁਹਾਨੂੰ ਇਹਦਾ ਵੀ ਵੀਰੇ ਚੈੱਕ ਕਰ ਲਓ।
ਅਜੇ ਝੋਟੀ ਨੇ ਸੂਹ ਬਣਾਈ ਆ ਤੇ
ਬਿਲਕੁਲ ਹਾਂਜੀ, ਆ ਥੋੜੇ ਜਿਹੇ ਲੱਪੇ ਜਾਈ ਨਾ ਸੂਣ ਕਰਕੇ, ਪੱਠਾ ਪੁੱਠਾ ਘੱਟ ਆ।
ਝੋਟੀ
ਬਾਕੀ ਵੀਰੇ ਝੋਟੀ ਇਹ ਵੀ ਚੰਗੀ ਜੋ, ਇਹ ਵੀ ਸਿੰਗਲ ਹੱਡੀ ਵਾਲੀ ਆ, ਇਹ ਵੀ ਲੋਹੀ 'ਚ ਭਾਵ ਮਾਰਦੀ ਆ, ਚੰਗੇ ਦੁੱਧ ਵਾਲੀ ਹੋਊਗੀ। ਦੁੱਧ ਇਹ ਵੀ ਵੀਰ ਕਿੰਨਾ ਕਰ ਜੂ?
ਚਵਾਈ ਚੁਈ ਬੜੀ ਚੰਗੀ, ਦੁੱਧ ਬਾਰਾਂ ਤੇਰਾਂ ਕਿਲੋ ਦੀ ਝੋਟੀ ਮਰਨਾ।
ਚਵਾਈ ਚੰਗੀ।
ਹਾਂ, ਬਾਕੀ ਥਣ ਲੇਵਾ ਬੜਾ ਚੰਗਾ, ਥਣ ਬੜਾ ਬਣਾਇਆ ਝੋਟੀ ਨੇ।
ਠੀਕ ਹੈ ਜੀ, ਬਿਲਕੁਲ ਵੀਰੇ ਬਿਲਕੁਲ। ਬਾਕੀ ਠੀਕ ਹੈ ਜੀ, ਕੱਦ ਕਾਠ ਵਾਲੀ ਵੱਡੀ ਝੋਟੀ ਆ ਜੀ।
ਅਜੇ ਆ ਮਾੜੇ ਮਾੜੇ ਡੋਕੇ ਛੱਡੇ ਸਵੇਰੇ। ਹਾਂਜੀ, ਵੱਡੀ ਝੋਟੀ ਆ, ਜੇ ਸੂਹ ਬਣਾਈ ਆ। ਚੱਲ ਇੱਕ ਦੋ ਦਿਨ ਨਾਲ ਵਿਕੇਗੀ, ਲੱਪਾ ਲੁੱਪਾ ਪਾ ਕੇ ਫੇਰ ਪਾ ਦਾਂਗੇ ਵੀਡੀਓ।
ਠੀਕ ਹੈ ਜੀ। ਬੱਚਾ ਕੀ ਇਹਦਾ ਵੀਰ ਜੀ?
ਮਗਰ ਕੱਟੀ ਜੋ।
ਕੱਟੀ ਆ ਗਈ ਹੈ ਜੀ।
ਹਾਂਜੀ ਹਾਂਜੀ।
ਵੇਖੋ ਵੀਰੇ, ਮਗਰ ਵੀ ਕੱਟੀ ਆ ਗਈ ਆ, ਝੋਟੀ ਵੀ ਸ਼ਾਨਦਾਰ ਆ, ਚੰਗੀ ਕੱਟੀ ਪਾਈ ਆ ਨੇ ਹਨਾ ਜੀ।
ਹੂੰ
ਬਈ ਲੇਵਾ ਲੂਆ ਵੀ ਸ਼ਾਨਦਾਰ ਆ। ਬਾਕੀ ਬੋਲੇ ਤੋਂ ਵੀਰ ਨੇ ਖਾਲੀ ਕਰਤੀ ਆ, ਚੰਗੀ ਝੋਟੀ ਆ। ਵੀਰ ਜੀ ਰੇਟ ਕੀ ਕਰ ਲੈਣਾ ਝੋਟੀ ਦਾ?
ਮੁੱਲ ਭਾਵੇਂ ਵੀਹ ਕਰ ਲਈਏ, ਭਾਵੇਂ ਪੰਦਰਾਂ ਕਰ ਲਈਏ, ਇੱਕ ਦਸ ਦੀ ਝੋਟੀ ਦੇ ਦੇਣੀ ਹੈ।
ਇੱਕ ਦਸ ਦੀ।
ਵਿੱਚੋਂ ਕੋਈ ਮਾਨਤਾਨ ਵੀਰ ਭਰਾ ਕੋ ਫੋਨ ਲਾਏਗਾ, ਕਰ ਦਾਂਗੇ।
ਠੀਕ ਹੈ ਵੀਰ,
ਬਾਕੀ ਝੋਟੀ ਬਹੁਤੀ ਚੰਗੀ, ਸਿੰਗ ਚੰਗਾ, ਕੱਦ ਚੰਗਾ, ਥਣ ਚੰਗਾ।
ਬਿਲਕੁਲ ਬਿਲਕੁਲ ਜੀ।
ਹਾਂਜੀ, ਇਹ ਝੋਟੀ ਦਾ ਆਪਾਂ ਲੁੱਪਾ ਕੁੱਟ ਜਾਂਗੇ, ਝੋਟੀ ਵੱਧ ਵਿਕ ਜਾਂਦੀ ਉਹਦਾ ਜਾਇਜ਼ ਹੀ।
ਹਾਂਜੀ, ਵੱਡੀ ਝੋਟੀ ਆ ਹਨਾ ਜੀ। ਵੇਖੋ ਵੀਰੇ, ਇੱਕ ਦਸ ਚ ਮਾਨਤਾਨ ਹੋ ਜਾਊਗਾ ਤੁਹਾਡਾ, ਜਾਇਜ਼ ਹੀ ਵੀਰ ਕਰ ਦੂਗਾ, ਰੇਟ ਵੀਰ ਦੇ ਬਿਲਕੁਲ ਜਾਇਜ਼ ਆ।
ਹਾਂਜੀ ਹਾਂਜੀ।
ਬਾਕੀ ਸਾਰੇ ਵੀਰਾਂ ਨੂੰ ਇਹ ਬੇਨਤੀ ਹੁੰਦੀ ਆ ਵੀਰ ਜੀ, ਤੁਸੀਂ ਪਸ਼ੂ ਦੇ ਲਾਗੇ ਜ਼ਰੂਰ ਪਹੁੰਚਿਆ ਕਰੋ, ਆਪ ਦੀ ਚਵਾਈ ਕਰੋ, ਪਾਸ ਕਰੋ, ਉਹ ਵੀਰ ਜੀ ਤੁਹਾਡਾ ਆਪ ਦਾ ਫਰਜ਼ ਬਣਦਾ ਜੀ। ਬਾਕੀ ਵੀਰ ਦੇ ਰੇਟ ਜਾਇਜ਼ ਆ, ਵੱਡੀਆਂ ਝੋਟੀਆਂ ਨੇ ਵੀਰਿਓ, ਕਿਤੇ ਦੂਰੋਂ ਵੀ ਚੱਲ ਕੇ ਆਓਗੇ ਤੁਸੀਂ, ਤੁਹਾਨੂੰ ਪਸੰਦ ਜ਼ਰੂਰ ਆਉਣਗੀਆਂ ਜੀ, ਚੰਗੀਆਂ ਝੋਟੀਆਂ ਵੀਰਿਓ।
ਆਹ ਵੇਖੋ ਮੈਂ ਆਹ ਜਿਹੜੀ ਮੈਂ ਸੇਲ ਕੀਤੀ,
ਅੱਛਾ, ਇਹ ਸੇਲ ਹੋ ਗਈ ਮੈਂ।
ਮੈਂ ਤਾਂ ਮੈਂ ਦੀ ਕੁਆਲਿਟੀ ਚੈੱਕ ਕਰਾ, ਮੈਂ ਥਣ ਲਿਆ ਚੈੱਕ ਕਰਾ, ਮੈਂ ਸੇਲ ਹੋ ਗਈ ਆ ਹੁਣ, ਚਲੋ ਵੇਚਣ ਵਾਲਿਆਂ ਲਈ ਆ।
ਹਾਂਜੀ,
ਮੈਂ ਅਠਾਰਾਂ ਕਿਲੋ ਦੀ ਆਊਟ ਤੇ ਆਈ ਆ ਮੈਂ।
ਅੱਛਾ, ਅਠਾਰਾਂ ਕਿਲੋ ਹੋਰ ਤਾਂ ਜੀ।
ਹਾਂਜੀ, ਹੋਰ ਵੀਹ ਆਪਾਂ ਪਾ
ਵੇਖੋ ਵੀਰਿਓ, ਵਜਨ ਵੇਖੋ, ਮੈਂ ਦਾ ਕੋਠਾ ਹੀ ਆ, ਚਗਾਠਾ ਚਗੂਠਾ ਚੈੱਕ ਕਰ ਲਓ।
ਥਣ ਲੇਵਾ ਵੇਖੋ ਮੈਂ ਦਾ।
ਕਿਆ ਬਾਤਾਂ ਜੀ,
ਹਾਂਜੀ, ਸੇਲ ਹੋ ਗਈ ਹੈ ਤੇ ਹਾਂਜੀ, ਬਹੁਤ ਚੰਗੀ।
ਚੰਗੀ ਮੈਂ ਵੀਰਿਓ, ਚੰਗੇ ਰਿਕਾਰਡ ਵਾਲੀ ਆ। ਬਾਕੀ ਵੀਰ ਕਹਿੰਦਾ ਇਹ ਵੇਖ ਗਈ ਆ ਮੈਂ।
ਹਾਂਜੀ ਹਾਂਜੀ, ਇਹ ਚੱਲ ਜਾਣੀ ਥੋੜੇ ਚਿਰ ਚ।
ਠੀਕ ਹੈ ਜੀ,
ਬਾਕੀ ਮੈਂ ਦੀ ਕੁਆਲਿਟੀ ਨਾਣਾ ਚੈੱਕ ਕਰਾਓ ਚੱਡੇ ਦੇ।
ਬਿਲਕੁਲ ਚੰਗੀ ਮੈਂ ਆ ਜੀ।
ਬਾਈ ਅਸੀਂ ਹਰ ਤਰ੍ਹਾਂ ਦੀ ਵੱਡੀ ਵੀ ਲੈ ਲੈਂਦੇ, ਛੋਟੀ ਵੀ ਲੈ ਲੈਂਦੇ। ਬਾਕੀ ਕਿਸੇ ਵੀਰ ਭਰਾ ਕੋਲ ਲਾਗੇ ਚੱਕਿਆ ਤੇ ਕਿ ਚੰਗੀ ਮੈਂ ਦੀ ਲੱਲ ਵੀ ਲੈਂਦੇ ਆਪਾਂ, ਕੋਈ ਫੋਨ ਵੀ ਕਰ ਸਕਦਾ ਮੈਂ ਬਾਰੇ।
ਠੀਕ ਹੈ ਜੀ, ਠੀਕ ਹੈ ਵੀਰ ਨੇ ਵੇਚਣੀ ਹੋਵੇ ਫੋਨ ਕਰੇ ਹਨਾ ਜੀ, ਚੰਗੀ ਮੈਂ।
ਵੇਖੋ, ਹਾਂਜੀ ਹਾਂਜੀ, ਵੇਖੋ ਮੈਂ ਇਹ ਨਾਣਾ
ਠੀਕ ਹੈ ਜੀ ਵੀਰੇ, ਚੈੱਕ ਕਰੋ ਨਾੜਾ ਚੈੱਕ ਕਰੋ ਵਾਨੇ ਤੇ, ਕਿਆ ਬਾਤਾਂ ਜੀ, ਚੰਗੇ ਰਿਕਾਰਡ ਵਾਲੀ ਆ ਵੀਰੇ ਹਨਾ ਜੀ।
ਐਡੀ ਮੈਂ ਥੋੜੀ ਕਿਤੇ ਸੌ ਖੰਡ ਤੇ ਲੱਭਦੀ ਨਹੀਂ। ਹਾਂਜੀ ਹਾਂਜੀ,
ਸਿੰਘ ਸੁੰਗ ਦੀ ਕੁਆਲਿਟੀ ਵੀ ਸ਼ਾਨਦਾਰ ਆ, ਚੰਗੀ ਮੈਂ ਆ।
ਸਾਰੀ ਚੰਗੀ। ਇਹ ਗਾੜੀ ਜਾ ਕੇ ਵੀ ਸੇਲ ਹੋਣੀ ਮੈਂ।
ਬਿਲਕੁਲ ਬਿਲਕੁਲ ਵੀਰੇ, ਚੰਗੀ ਕੀਮਤ ਵਾਲੀ ਆ ਜੀ।
ਹਾਂਜੀ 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 ਹਾਂਜੀ, ਹੂੰ
ਠੀਕ ਆ ਜੀ। ਵੇਖੋ ਵੀਰੇ, ਚੰਗੀਆਂ ਝੋਟੀਆਂ ਨੇ, ਚੰਗੇ ਰਿਕਾਰਡ ਵਾਲੀਆਂ ਵੀਰ ਕੋਲ ਝੋਟੀਆਂ ਹੁੰਦੀਆਂ। ਕਿਸੇ ਟਾਈਮ ਤੁਸੀਂ ਇੱਥੇ ਪਹੁੰਚੋ, ਪਸ਼ੂ ਵੀਰ ਕਹਿੰਦਾ ਬੱਜੇ ਹੁੰਦੇ ਆਪਣੇ ਕੋਲੇ, ਝੋਟੀਆਂ ਚੰਗੀਆਂ, ਆਓ ਚਵਾਈ ਕਰੋ, ਆਪ ਦੀ ਪਾਸ ਕਰੋ, ਤੁਹਾਡਾ ਆਪਦਾ ਫਰਜ਼ ਬਣਦਾ ਵੀਰਿਓ। ਚੰਗੀਆਂ ਝੋਟੀਆਂ ਨੇ, ਰੇਟ ਜਾਇਜ਼ ਨੇ, ਬਾਕੀ ਤੁਸੀਂ ਫੋਨ ਲਾ ਲਿਓ, ਮਾਂ ਤੁਹਾਨੂੰ ਹੋਰ ਖੁੱਲੇ ਵੀਰ ਕਰ ਦੂ ਹਨਾ ਵੀਰ ਜੀ।
ਬਿਲਕੁਲ ਬਿਲਕੁਲ ਹੋ ਜਾਏਗਾ। ਬਾਕੀ ਵੀਰ ਭਰਾ ਦਾ ਮਸਲਾ ਜਾਏਗਾ ਟੀਮ ਨੂੰ ਕਿੱਦਾਂ ਦੀ।
ਠੀਕ ਠੀਕ ਹੈ ਜੀ।
ਇਹ ਨਹੀਂ ਵੀ ਇਹਨੇ ਫੇਰ ਹਿਲ ਜਾਣਾ, ਉਹ ਨਹੀਂ ਗੱਲਾਂ ਹੈਗੀਆਂ।
ਬਿਲਕੁਲ ਚੈੱਕ ਕਰ ਲਓ ਵੀਰੇ ਬਾਕੀ।
ਵੇਖੋ ਠੰਡੀ ਸੀਲ ਆ, ਝੋਟੀ ਦੀਆਂ ਖੂਬੀਆਂ ਵਾ।
ਕੀ ਆ ਬਾਤਾਂ ਜੀ, ਚੰਗੀ ਝੋਟੀ ਆ ਵੀਰੇ, ਲੇਵਾ ਲੂਆ ਵੀ ਸ਼ਾਨਦਾਰ ਆ, ਨਾਲਾਂ ਲੂਣਾ ਵੀ ਚੰਗੀਆਂ ਬਹਾਨੇ ਤੇ ਲੱਗੀਆਂ ਹਨਾ ਜੀ, ਚੰਗੇ ਰਿਕਾਰਡ ਵਾਲੀ ਆ ਜੀ।
ਵੇਖੋ ਮਿਲਕ ਲੈਣ ਚੈੱਕ ਕਰਾਓ, ਮਿਲਕ ਲੈਣ ਵੇਖੋ। ਹਾਂਜੀ ਹਾਂਜੀ ਹਾਂਜੀ। ਵੇਖੋ ਬਾਕੀ ਰੇਟ ਤੇ ਆਪਾਂ ਬਿਲਕੁਲ ਜਾਇਜ਼ ਹੀ ਕੀਤੇ ਆ, ਤੇ ਫਿਰ ਵੀ ਸਾਰਾ ਲੋਕਾਂ ਦੀਆਂ ਵੀਡੀਓ ਚੱਲਦੀਆਂ, ਕੋਈ ਵੇਖ ਕੇ ਫਿਰ ਵੀ ਫੋਨ ਲਾਏ ਵੀ ਵੇਖੋ ਵੀ ਰੇਟ ਕਿੱਦਾਂ ਨੇ ਕੀਤੇ, ਤੇ ਝੋਟੀਆਂ ਵੀ ਸਾਰੀਆਂ ਵੇਖੋ ਕਿੱਦਾਂ ਦੀਆਂ।
ਹਾਂਜੀ, ਜਾਇਜ਼ ਆ ਵੀਰੇ, ਜਾਇਜ਼ ਆ, ਸਾਫ ਸੁਥਰੀਆਂ ਵੀਰ।
ਹਾਂਜੀ ਹਾਂਜੀ।
ਤੁਹਾਡਾ ਲੰਮੇ ਸਮੇਂ ਤੋਂ ਕੰਮ ਆ ਚੰਗਾ ਵਪਾਰ ਦਾ।
ਹੂੰ ਤੁਹਾਨੂੰ ਪਤਾ ਰੇਟ ਆਪਾਂ ਜਾਇਜ਼ ਹੀ ਮੰਗਾਂਗੇ ਫੇਰ ਹੀ ਵੀਰ ਮਾਲ ਵਿਕਣਾ।
ਬਾਕੀ ਵੀਰੇ ਚੈੱਕ ਕਰ ਲਓ, ਚੰਗੇ ਰਿਕਾਰਡ ਦੀਆਂ ਵੀਰ ਕੋ ਝੋਟੀਆਂ ਰਹੀਆਂ ਕੋਲੇ।
ਹੂੰ ਉਦੋਂ ਵੀ ਤੁਸੀਂ ਵੀਡੀਓ ਪਾ ਕੇ ਗਏ, ਉਦੋਂ ਹੀ ਵੇਖੀਆਂ ਮੈਂ ਵੱਡੀਆਂ ਵੱਡੀਆਂ ਝੋਟੀਆਂ ਉਦੋਂ।
ਬਿਲਕੁਲ ਵੀਰੇ, ਬਿਲਕੁਲ।
ਹਾਂਜੀ ਹਾਂਜੀ।
ਹਾਂਜੀ ਵੀਰੇ, ਨਾਂ ਦੱਸ ਦਿਓ ਆਪਦਾ ਫਿਰ।
ਨਾਂ ਸੁੱਖ ਹੈ, ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ ਅਠਾਨਵੇਂ ਪੰਜ ਸੌ ਪਚਵੰਜਾ ਜ਼ੀਰੋ ਸਤਾਰਾਂ ਜ਼ੀਰੋ ਛੇ, ਦੂਜਾ ਨੰਬਰ ਅਠਾਨਵੇਂ ਪੰਜ ਸੌ ਉਣਾਹਠ ਜ਼ੀਰੋ ਸਤਾਰਾਂ ਜ਼ੀਰੋ ਛੇ।
ਠੀਕ ਹੈ ਜੀ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।